ਅੰਦਰੋਂ ਇਕੱਠੇ ਹੈ। ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਆਪੋਜੀਸ਼ਨ ਤੇ ਸਰਕਾਰ ਰਲ ਗਈਆਂ ਹੋਣ। ਇੱਕ ਇਹਦਾ ਫਾਰਮਲ ਅਨਾਉਂਸਮੈਂਟ ਬਾਕੀ ਹੈ, ਉਹ ਕਿਸੇ ਦਿਨ ਤੁਸੀਂ ਸੁਣ ਸਕਦੇ ਹੋ। ਕਿਸੇ ਦਿਨ ਹੋ ਜਾਏ ਤੇ ਕੋਈ ਇਹ ਵੀ ਅਚੰਭਾ ਨਹੀਂ ਹੋਊਗਾ ਜਿੱਦਣ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਇਹਨਾਂ ਦੀ ਸਾਨੂੰ ਕੈਬਨਿਟ ਦਾ ਹਿੱਸਾ ਦਿਸਣਗੇ। ਦੇਖੋ, ਅੱਜ ਇਹ ਜੱਗ ਜ਼ਾਹਿਰ ਹੈ ਕਿ ਆਪ ਦਾ ਤੇ ਕਾਂਗਰਸ ਦਾ ਕਰਟਨ ਦੇ ਪਿੱਛੇ ਤਾਂ ਅਲਾਇੰਸ ਹੋ ਹੀ ਚੁੱਕਿਆ। ਹੁਣ ਇੱਕ ਫਾਰਮਲ ਅਨਾਉਂਸਮੈਂਟ ਬਾਕੀ ਹੈ ਪੰਜਾਬ 'ਚ, ਦੇਸ਼ 'ਚ ਅਲਾਇੰਸ ਹੋ ਹੀ ਚੁੱਕਿਆ ਇਹਨਾਂ ਦਾ। ਚਰਚਾ ਸ਼ੁਰੂ ਹੋਈ ਹੈ ਅਲਾਇੰਸ ਦੀ। ਤੁਸੀਂ ਦੱਸੋ ਵੀ ਆਮ ਆਦਮੀ ਵਾਲੇ ਨੇ ਕਿਸੇ ਕਾਂਗਰਸੀ ਤੇ ਦੁਬਾਰਾ ਪਰਚਾ ਦਿੱਤਾ? ਉਹਨਾਂ ਕਿਹਾ ਕਿ ਫਲਾਣੇ ਨੇ ਕਰਪਸ਼ਨ ਕੀਤੀ, ਢਿੰਗੜੇ ਨੇ ਕਰਪਸ਼ਨ ਕੀਤੀ। ਅੱਜ ਸਾਰੇ ਦੁੱਧ ਧੋਤੇ ਹੋ ਗਏ, ਅੱਜ ਪਾਕ ਸਾਫ਼ ਹੋ ਗਏ ਆ ਸਾਰੇ। ਹਿੰਦੁਸਤਾਨ ਦੇ ਲੋਕ ਇਹਨਾਂ ਦੇ ਡਰਾਮਿਆਂ ਨੂੰ ਸਮਝ ਗਏ, ਪੰਜਾਬ ਦੇ ਲੋਕ ਸਮਝ ਗਏ। ਅੱਜ ਪੰਜ ਸੂਬਿਆਂ ਦਾ ਚੋਣ ਨਤੀਜਾ ਆਇਆ, ਜਿਹੜੇ ਆਪਣੇ ਆਪ ਨੂੰ ਕੁਝ ਚਿਰ ਪਹਿਲਾਂ ਨੈਸ਼ਨਲ ਪਾਰਟੀ ਕਹਿਲਾਉਂਦੇ ਸੀ, ਅੱਜ ਨੋਟਾ ਤੋਂ ਘੱਟ ਵੋਟਾਂ ਪਈਆਂ ਕਿਸੇ ਨੂੰ। ਦੇਖੋ, ਭਾਜਪਾ ਕਿਸੇ ਚੋਣ ਨੂੰ ਲੈ ਕੇ ਕਦੇ ਮੀਟਿੰਗ ਨਹੀਂ ਕਰਦੀ। ਅੱਜ ਅਸੀਂ ਇੱਥੇ ਕੋਈ ਸਿਆਸੀ ਮੀਟਿੰਗ ਕਰਨ ਨਹੀਂ ਆਏ। ਇਹ ਸਾਡਾ ਇੱਕ ਪਰਿਵਾਰ ਹੈ ਰਾਜਾ ਜੀ, ਸਾਡਾ ਪਿਛਲਾ 12-15 ਸਾਲ ਦਾ ਇੱਕ ਰਿਲੇਸ਼ਨ ਹੈ, ਇੱਕ ਪਰਿਵਾਰਕ ਤੌਰ ਤੇ ਆਏ ਹਾਂ। ਤੇ ਜਿਹੜੀ ਤੁਸੀਂ ਗੱਲ ਕਹੀ ਵੀ ਮੀਟਿੰਗਾਂ, ਅਸੀਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿੰਦੇ ਹਾਂ ਭਾਜਪਾ। ਚਾਹੇ ਤੁਸੀਂ ਕਿਤੇ ਵੇਖ ਲਓ, ਅੱਜ 32 ਸਾਲ ਹੋ ਗਏ ਗੁਜਰਾਤ ਦੇ ਵਿੱਚ ਸਰਕਾਰ ਹੈ, ਅੱਜ 20 ਸਾਲ ਹੋ ਗਏ ਮੱਧਿਆ ਪ੍ਰਦੇਸ਼ ਸਰਕਾਰ ਆ, ਦੋ ਤਿਹਾਈ ਬਹੁਮਤ ਨਾਲ ਸਰਕਾਰ ਆਈ ਹੈ। ਤਿੰਨ ਸਟੇਟਾਂ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਹੈਟ੍ਰਿਕ ਕੀਤੀ ਹੈ। ਇਸ ਹੈਟ੍ਰਿਕ ਨੇ ਜਿਹੜੀ 2024 ਦੀਆਂ ਚੋਣਾਂ ਉਹਦੀ ਵੀ ਗਰੰਟੀ ਦੇਤੀ ਕਿ ਐਤਕੀ ਮੋਦੀ ਸਾਹਿਬ ਦੀ ਕੇਂਦਰ 'ਚ ਵੀ ਹੈਟ੍ਰਿਕ ਹੋਣ ਜਾ ਰਹੀ ਹੈ।
ਜੀ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਹੈ, ਉਹਨਾਂ ਦੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ, ਉਹਨਾਂ ਨੇ ਧਰਨੇ ਪ੍ਰਦਰਸ਼ਨ ਵੀ ਕੀਤੇ ਆ, ਕਿਤੇ ਨਾ ਕਿਤੇ ਸੂਬਾ ਸਰਕਾਰ ਤੇ ਸਵਾਲ ਚੁੱਕੇ ਨੇ, ਕਿਤੇ ਨਾ ਕਿਤੇ ਆਪਸੀ ਵੀ ਖਾਨਾ ਜੰਗੀ ਜਾ ਰਹੀ ਹੈ। ਕਿਸ ਤਰੀਕੇ ਨਾਲ ਭਾਜਪਾ ਦੇਖਦੀ ਹੈ ਕਿ ਪੰਜਾਬ ਦੇ ਮਾਹੌਲ ਨੂੰ?
ਦੇਖੋ, ਅੱਜ ਇਹ ਜੱਗ ਜ਼ਾਹਿਰ ਹੈ ਕਿ ਆਪ ਦਾ ਤੇ ਕਾਂਗਰਸ ਦਾ ਕਰਟਨ ਦੇ ਪਿੱਛੇ ਤਾਂ ਅਲਾਇੰਸ ਹੋ ਹੀ ਚੁੱਕਿਆ।
ਜੀ।
ਹੁਣ ਇੱਕ ਫਾਰਮਲ ਅਨਾਉਂਸਮੈਂਟ ਬਾਕੀ ਹੈ ਪੰਜਾਬ 'ਚ, ਦੇਸ਼ 'ਚ ਅਲਾਇੰਸ ਹੋ ਹੀ ਚੁੱਕਿਆ ਇਹਨਾਂ ਦਾ। ਜਿਸ ਦਿਨ ਦੀ ਇਹ ਚਰਚਾ ਸ਼ੁਰੂ ਹੋਈ ਹੈ ਅਲਾਇੰਸ ਦੀ, ਤੁਸੀਂ ਦੱਸੋ ਵੀ ਆਮ ਆਦਮੀ ਵਾਲੇ ਨੇ ਕਿਸੇ ਕਾਂਗਰਸੀ ਤੇ ਦੁਬਾਰਾ ਪਰਚਾ ਦਿੱਤਾ? ਉਹਨਾਂ ਕਿਹਾ ਕਿ ਫਲਾਣੇ ਨੇ ਕਰਪਸ਼ਨ ਕੀਤੀ, ਢਿੰਗੜੇ ਨੇ ਕਰਪਸ਼ਨ ਕੀਤੀ। ਅੱਜ ਸਾਰੇ ਦੁੱਧ ਧੋਤੇ ਹੋ ਗਏ, ਅੱਜ ਪਾਕ ਸਾਫ਼ ਹੋ ਗਏ ਆ ਸਾਰੇ। ਅੰਦਰੋਂ ਇਕੱਠੇ ਹੈ। ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਆਪੋਜੀਸ਼ਨ ਤੇ ਸਰਕਾਰ ਰਲ ਗਈਆਂ ਹੋਣ। ਇੱਕ ਇਹਦਾ ਫਾਰਮਲ ਅਨਾਉਂਸਮੈਂਟ ਬਾਕੀ ਹੈ, ਉਹ ਕਿਸੇ ਦਿਨ ਤੁਸੀਂ ਸੁਣ ਸਕਦੇ ਹੋ ਤੇ ਕੋਈ ਅਚੰਭੇ ਵਾਲੀ ਗੱਲ ਨਹੀਂ। ਕਿਸੇ ਦਿਨ ਹੋ ਜਾਏ ਤੇ ਕੋਈ ਇਹ ਵੀ ਅਚੰਭਾ ਨਹੀਂ ਹੋਊਗਾ ਜਿੱਦਣ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਇਹਨਾਂ ਦੀ ਸਾਨੂੰ ਕੈਬਨਿਟ ਦਾ ਹਿੱਸਾ ਦਿਸਣਗੇ।
ਕੀ ਲੱਗਦਾ ਜੀ, ਲਗਾਤਾਰ ਜਿਹੜੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ, ਇਹ ਲੋਕਾਂ ਲਈ ਦਿਖਾ ਰਹੇ ਨੇ?
ਇਹ ਡਰਾਮੇ ਕਰਦੇ ਆ ਜੀ ਦੋਵੇਂ ਰਲ ਕੇ, ਪਰ ਅੱਜ ਹਿੰਦੁਸਤਾਨ ਦੇ ਲੋਕ ਇਹਨਾਂ ਦੇ ਡਰਾਮਿਆਂ ਨੂੰ ਸਮਝ ਗਏ, ਪੰਜਾਬ ਦੇ ਲੋਕ ਸਮਝ ਗਏ। ਅੱਜ 5 ਸੂਬਿਆਂ ਦਾ ਚੋਣ ਨਤੀਜਾ ਆਇਆ, ਜਿਹੜੇ ਆਪਣੇ ਆਪ ਨੂੰ ਕੁਛ ਚਿਰ ਪਹਿਲਾਂ ਨੈਸ਼ਨਲ ਪਾਰਟੀ ਕਹਿਲਾਉਂਦੇ ਸੀ, ਅੱਜ ਨੋਟਾ ਤੋਂ ਘੱਟ ਵੋਟਾਂ ਪਈਆਂ ਕਿਸੇ ਨੂੰ। ਇਹ ਵੀ ਨਵਾਂ ਇਤਿਹਾਸ ਬਣਿਆ। ਅੱਜ ਇਹਨਾਂ ਕੋਲੇ ਜਵਾਬ ਦੇਣ ਨੂੰ ਹੈ ਨਹੀਂ, ਲੋਕਾਂ ਨੂੰ ਫੇਸ ਕਰਨ ਨੂੰ ਹੈ ਨਹੀਂ, ਤੇ ਵਿਪਾਸਨਾ 'ਚ ਜਾ ਕੇ ਕੇਜਰੀਵਾਲ ਜੀ ਇਸੇ ਕਰਕੇ ਬੈਠੇ ਆ ਕਿ ਅੱਜ ਲੋਕਾਂ ਨੂੰ ਫੇਸ ਹੀ ਨਹੀਂ ਕਰ ਸਕਦੇ।
ਕੇਜਰੀਵਾਲ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਉਹਨਾਂ ਨੂੰ ਵੀ ਤੀਸਰਾ ਨੋਟਿਸ ਜਾ ਚੁੱਕਿਆ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਜਨਤਾ ਦਾ ਫਿਰ ਤੋਂ ਸਹਿਯੋਗ ਮੰਗਿਆ।
ਦੇਖੋ, ਜਨਤਾ ਦਾ ਸਹਿਯੋਗ ਮੰਗ ਕੇ ਉਹ ਆਂਹਦੇ ਆਏ ਸੀ ਜਨਤਾ ਦਾ ਲਾਲ ਬਣ ਕੇ, ਅੱਜ ਰਹਿ ਗਿਆ ਸ਼ਰਾਬ ਕਾਰੋਬਾਰੀਆਂ ਦਾ ਦਲਾਲ ਬਣ ਕੇ। ਅੱਜ ਇਹ ਜੱਗ ਜ਼ਾਹਿਰ ਹੈ, ਸੁਪਰੀਮ ਕੋਰਟ ਦੇ ਵਿੱਚ ਵਕੀਲਾਂ ਨੇ, ਈਡੀ ਨੇ ਸਾਰੇ ਤੱਥ ਪੇਸ਼ ਕਰਤੇ ਕਿ ਕਿਸ ਤਰੀਕੇ ਜਿਹੜਾ ਇਹ ਸਕੈਮ ਹੋਇਆ, ਕਿਸ ਤਰੀਕੇ ਪੈਸੇ ਖਾਧੇ ਗਏ ਆ, ਕਿਹਨੂੰ ਕਿਹਨੂੰ ਪੈਸੇ ਦਿੱਤੇ, ਕਿਹੜੀ ਮਨੀ ਟ੍ਰੇਲ ਆਈ, ਕਿਵੇਂ 170 ਦੇ ਕਰੀਬ ਮੋਬਾਈਲ ਫੋਨ ਯੂਜ਼ ਹੋਏ, ਕਿੱਥੋਂ ਪ੍ਰਿੰਟ ਆਊਟ ਕੱਢਿਆ। ਇਹਨਾਂ ਦੇ ਆਪਦੇ ਬੰਦਿਆਂ ਨੇ ਸਾਰੀ ਕਹਾਣੀ ਦੱਸੀ ਹੈ ਤੇ ਉਹ ਅੱਜ ਹਿੰਦੁਸਤਾਨ ਉਹਨਾਂ ਨੂੰ ਜਾਣ ਗਿਆ। ਜਿਹੜਾ ਨਕਾਬ ਪਾ ਕੇ ਆਏ ਆ, ਅੱਜ ਹਿੰਦੁਸਤਾਨ ਪਛਾਣ ਗਿਆ ਇਹਨਾਂ ਨੂੰ।
ਡਾਕਟਰ ਸਾਹਿਬ, ਕੀ ਲੱਗਦਾ ਐਮਸੀ ਇਲੈਕਸ਼ਨ ਲਈ ਬੜਾ ਚੰਗਾ ਰਿਸਪੌਂਸ ਆਇਆ, ਕਾਫੀ ਲੋਕਾਂ ਨੇ ਜਿਹੜੇ ਫਾਰਮ ਫਿਲ ਕੀਤੇ ਆ। ਕੀ ਲੱਗਦਾ ਤੁਹਾਨੂੰ, ਅਗਰ ਆਪਾਂ ਲੁਧਿਆਣੇ ਤੇ ਹੋਰ ਤਿੰਨ ਜਿਹੜੇ ਹੈਗੇ ਆ ਜ਼ਿਲ੍ਹਿਆਂ ਦੀ ਗੱਲ ਕਰੀਏ, ਉੱਥੇ ਐਮਸੀ ਇਲੈਕਸ਼ਨ ਹੋਣੇ ਪੰਜ ਜ਼ਿਲ੍ਹਿਆਂ ਦੇ ਵਿੱਚ,
ਦੇਖੋ, ਭਾਰਤੀ ਜਨਤਾ ਪਾਰਟੀ ਕਾਰਪੋਰੇਸ਼ਨ ਇਲੈਕਸ਼ਨਾਂ ਲਈ ਬਿਲਕੁਲ ਤਿਆਰ ਹੈ। ਅੱਜ ਜੇ ਲੁਧਿਆਣੇ ਦੇ ਵਿੱਚ ਅਸੀਂ ਐਪਲੀਕੇਸ਼ਨ ਫਾਰਮ ਕੱਢੇ ਸੀ, ਲੋਕਾਂ ਦਾ ਐਡਾ ਪਿਆਰ ਮਿਲਿਆ ਪਾਰਟੀ ਨੂੰ, ਮੋਦੀ ਸਾਹਿਬ ਦੀ ਨੀਤੀਆਂ ਨੂੰ, ਕਿ ਸਾਨੂੰ ਐਕਸਟੈਂਸ਼ਨ ਦੇ ਕੇ ਇੱਕ ਹਫ਼ਤਾ ਫਾਰਮਾਂ ਦੀ ਡੇਟ ਅੱਗੇ ਵਧਾਉਣੀ ਪਈ। ਅੱਜ ਕੋਈ ਵੀ ਪਾਰਟੀ ਦੀ ਗੱਲ ਕਰੋ, ਇਕੱਲੀ ਭਾਜਪਾ ਜਿਹਦੇ ਕੋਲ 500 ਤੋਂ ਉੱਤੇ ਐਪਲੀਕੇਸ਼ਨਾਂ ਆਈਆਂ। ਸੋ ਲੋਕਾਂ ਦਾ ਇਲੈਕਸ਼ਨ ਲੜਨ ਲਈ ਪਾਰਟੀ ਪ੍ਰਤੀ ਬੜਾ ਵੱਡਾ ਪ੍ਰੇਮ ਹੈ ਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਇਲੈਕਸ਼ਨ ਅੱਜ ਕਰਾ ਲੈਣ, ਕੱਲ੍ਹ ਕਰਾ ਲੈਣ, ਲੁਧਿਆਣੇ ਦੇ ਵਿੱਚ ਜਿਹੜਾ ਮੇਅਰ ਹੈ ਭਾਰਤੀ ਜਨਤਾ ਪਾਰਟੀ ਦਾ ਬਣੂਗਾ ਇੱਥੋਂ। ਇਹਨਾਂ ਨੂੰ ਇੱਕ ਗੱਲ ਆਣਾ ਮੈਂ ਆਪ ਵਾਲਿਆਂ ਨੂੰ ਵੀ ਐ ਭੱਜਿਆਂ ਇਲੈਕਸ਼ਨ ਲੇਟ ਕਰਾਇਆ ਕੋਈ ਫਰਕ ਨਹੀਂ ਪੈਣੇ, ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ, ਪਤਾ ਲੱਗ ਜੂ ਤੁਹਾਨੂੰ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ ਕਿੰਨਾ ਪਿਆਰ ਕਰਦੇ ਆ।
ਇੰਟੈਂਸ਼ਨਲੀ ਲੇਟ ਕਰਾ ਰਹੇ ਨੇ?
ਬਿਲਕੁਲ ਇੰਟੈਂਸ਼ਨਲੀ ਲੇਟ ਕਰਾ ਰਹੇ ਆ ਜੀ, ਇਹ ਚਾਹੁੰਦੇ ਨਹੀਂ ਇਲੈਕਸ਼ਨ ਹੋਣ।
ਇੱਕ ਸਾਲ ਹੋਣ ਵਾਲਾ, ਮਾਰਚ ਵਿੱਚ ਜਿਹੜੀ ਆ ਭੰਗ ਹੋਈ ਸੀ ਨਗਰ ਨਿਗਮ।
ਨਹੀਂ, ਇਹ ਆਪਦੀ ਵਕੀਲਾਂ ਦੇ ਥਰੂ ਕਦੇ ਕੋਰਟ 'ਚ ਕੁਛ ਕਰਾ ਦਿੰਦੇ, ਕੋਰਟ 'ਚ ਕੁਛ ਕਰਾ ਦਿੰਦੇ, ਤਾਂ ਕਿ ਅਸੀਂ ਲੋਕਾਂ ਨੂੰ ਕਹਿ ਸਕੀਏ ਕਿ ਇਹ ਕੋਰਟ ਕਰਾ ਰਿਹਾ। ਮੈਂ ਆਪ ਵਕੀਲ ਹਾਂ, ਜੇ ਅੱਜ ਸਰਕਾਰ ਇਲੈਕਸ਼ਨ ਕਰਾਉਣੀ ਚਾਹੇ ਕਿਸੇ ਵੇਲੇ ਵੀ ਇਲੈਕਸ਼ਨ ਕਰਾ ਸਕਦੀ ਹੈ, ਆਪ ਭੱਜ ਰਹੇ ਇਹਨਾਂ ਚੀਜ਼ਾਂ।
ਕੀ ਲੱਗਦਾ ਜੀ, ਐਮਪੀ ਦੇ ਇਲੈਕਸ਼ਨਾਂ ਲਈ ਤੁਹਾਡਾ ਨਾਮ ਵੀ ਬੜਾ ਚਰਚਾ 'ਚ ਆ ਰਿਹਾ?
ਨਹੀਂ, ਅਸੀਂ ਕਿਸੇ, ਮੈਂ ਫੇਰ ਕਿਹਾ, ਪਾਰਟੀ ਕਿਸੇ ਵੀ ਇਲੈਕਸ਼ਨ ਕਰਕੇ ਕੰਮ ਨਹੀਂ ਕਰਦੀ ਜਾਂ ਅਸੀਂ ਵੀ ਕੋਈ ਇਲੈਕਸ਼ਨ ਕਰਕੇ ਕੰਮ ਨਹੀਂ। ਅੱਜ ਇੱਥੇ ਭਾਜਪਾ ਦਾ ਇਹ ਰਿਹਾ ਕਿ ਲੋਕਾਂ ਦੇ ਨਾਲ ਖੜ੍ਹਨ ਵਾਲੇ ਲੋਕ ਹੈ। ਅੱਜ ਜੇ ਮੋਦੀ ਜੀ ਨੇ 2047 ਦੇ ਵਿਕਸਿਤ ਭਾਰਤ ਦਾ ਸੁਪਨਾ ਲਿਆ, ਅੱਜ ਮੋਦੀ ਦੀ ਗਰੰਟੀ ਦੀ ਗੱਡੀ ਜਾ ਰਹੀ ਹੈ, ਪਿੰਡ ਪਿੰਡ ਜਾ ਰਹੀ, ਤੇ ਲੋਕ ਵਿਸ਼ਵਾਸ ਕਰ ਰਹੇ ਆ। ਉਹ ਇਸ ਕਰਕੇ ਕਰ ਰਹੇ ਆ ਕਿ ਲੋਕਾਂ ਨੇ ਦੇਖ ਲਿਆ ਜੋ ਕਹਿੰਦੇ ਆ ਉਹ ਤੋਂ ਵੱਧ ਕਰਕੇ ਦਿਖਾਉਂਦੇ।
ਕੀ ਲੱਗਦਾ ਜੀ, ਅਗਰ ਪਾਰਟੀ ਜ਼ਿੰਮੇਵਾਰੀ ਦਊਗੀ ਕਿਤੋਂ ਵੀ ਤਿਆਰੀ?
ਤੇ ਪਾਰਟੀ ਤਾਂ ਜਿਹੜੀ ਜ਼ਿੰਮੇਵਾਰੀ ਦੇਵੇ ਅਸੀਂ ਠੋਕ ਕੇ ਅੱਗੇ ਹੁਣ ਵੀ ਨਿਭਾ ਰਹੇ ਹਾਂ ਤੇ ਅਗਾਂਹ ਵੀ ਨਿਭਾਵਾਂਗੇ।